ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਫਿਰ ਤੋਂ ਜਿਹੜੀ ਪੰਜਾਬੀਆਂ ਦੇ ਨਾਲ ਸਾਡੀ ਬੇਸ਼ੱਕੀ ਹੋ ਰਹੀ ਆ। ਪਹਿਲਾਂ ਅਮਰੀਕਾ ਦੇ ਵਿੱਚੋਂ ਡੀਪੋਰਟ ਸਾਡੇ 30-40 ਤੋਂ ਜ਼ਿਆਦਾ ਜਿਹੜੇ ਕਿ ਵਾਪਸ ਭੇਜੇ ਗਏ ਆ, ਤੇ ਜਿਹੜਾ ਹੁਣ ਨਵਾਂ ਐਕਸ਼ਨ ਲਿਆ ਗਿਆ UK ਨੇ ਤੇ ਬ੍ਰਿਟੇਨ ਨੇ, ਤੇ ਉਹ ਆਪਾਂ ਤੁਹਾਨੂੰ ਸੁਣਾਉਣ ਜਾ ਰਹੇ ਆ ਵੀ ਜਿਹੜੇ ਕਿ ਉੱਥੋਂ ਵੀ ਸਾਡੇ ਜਿਹੜੇ ਪ੍ਰਵਾਸੀ ਤੇ ਜਿਹੜੇ ਸਾਡੇ ਪੰਜਾਬੀ ਗੈਰ ਕਾਨੂੰਨੀ ਤਰੀਕੇ ਨਾਲ ਗਏ ਆ, ਸਾਰਿਆਂ ਨੂੰ ਵਾਪਸ ਭੇਜ ਰਹੇ ਆ। ਪਹਿਲਾਂ ਵੀਡੀਓ ਸੁਣਾਉਣੀ ਆਪਾਂ ਤੁਹਾਨੂੰ।
ਕੀਤੀ ਗਈ ਹੈ। ਬ੍ਰਿਟੇਨ ਦੇ ਵਿੱਚ ਜਿਹੜੇ ਆ ਕੱਚੇ ਪ੍ਰਵਾਸੀ ਨੇ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਤਾਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। 609 ਦੇ ਕਰੀਬ ਪ੍ਰਵਾਸੀ ਹਿਰਾਸਤ ਦੇ ਵਿੱਚ ਲੈ ਲਏ ਗਏ। ਅਮਰੀਕਾ ਦੇ ਬਾਅਦ ਬ੍ਰਿਟੇਨ ਦੇ ਵਿੱਚ ਕਾਰਵਾਈ ਕੀਤੀ ਗਈ ਹੈ, UK ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਤਾਂ ਖਾਸ ਕਰਕੇ ਭਾਰਤੀ ਰੈਸਟੋਰੈਂਟਾਂ ਨੂੰ ਵੀ ਜਿਹੜਾ ਹੈ ਨਿਸ਼ਾਨਾ ਬਣਾਇਆ ਗਿਆ, ਉੱਥੇ ਚੈਕਿੰਗ ਕੀਤੀ ਗਈ। ਇਸ ਤੋਂ ਇਲਾਵਾ ਹੋਰ ਜਿਹੜੇ ਛੋਟੇ ਵਪਾਰ ਨੇ, ਉਹਨਾਂ ਦੇ ਉੱਤੇ ਚੈਕਿੰਗ ਕੀਤੀ ਗਈ ਹੈ। ਜਿਹੜੇ ਉੱਥੇ ਕੰਮ ਕਰਦੇ, ਗੈਰ ਕਾਨੂੰਨੀ ਤਰੀਕੇ ਦੇ ਨਾਲ ਕੰਮ ਕਰਦੇ ਨੇ ਪ੍ਰਵਾਸੀ, ਉਹਨਾਂ ਦੇ ਉੱਤੇ ਜਿਹੜੀ ਹੈ ਕਾਰਵਾਈ ਕੀਤੀ ਗਈ। ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਤਾਂ ਕਾਰਵਾਈ ਦੇ ਨਾਲ ਨਾਲ 609 ਲੋਕਾਂ ਨੂੰ ਜਿਹੜਾ ਆ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਲਗਾਤਾਰ ਅਮਰੀਕਾ ਦਾ ਮਸਲਾ ਫਸਿਆ ਹੋਇਆ ਸੀਗਾ। ਅਮਰੀਕਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਿਹੜਾ ਆ ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਤੇ ਹੋਰ ਵੀ ਜਿਹੜੇ ਅੱਗੇ ਪ੍ਰਵਾਸੀ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਰਹਿ ਰਹੇ ਨੇ ਜਾਂ ਉੱਥੇ ਐਂਟਰ ਹੋ ਰਹੇ ਨੇ, ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਤਾਂ ਇਸ ਤੋਂ ਇਲਾਵਾ ਹੋਰ ਵੀ ਕਈ ਸਾਰੇ ਲੋਕਾਂ ਦੇ ਨਾਮ ਦੇ ਦਿੱਤੇ ਗਏ। 287 ਦੇ ਕਰੀਬ ਜਿਹੜੀ ਹੈ ਉਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ। ਤਾਂ ਉੱਥੇ ਹੀ UK ਦੇ ਵਿੱਚ ਵੀ ਹੁਣ ਕਿਤੇ ਨਾ ਕਿਤੇ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। UK ਦੇ ਵਿੱਚ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਵਾਸੀ ਰਹਿ ਰਹੇ ਨੇ, ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਹੈ। ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ ਤਕਰੀਬਨ ਜਿਹੜੇ ਆ 609 ਲੋਕਾਂ ਨੂੰ ਹੁਣ ਤੱਕ
ਹਾਂਜੀ, ਜਿਹੜੇ ਹਿਸਾਬ ਨਾਲ ਦੱਸ ਰਹੇ ਆ ਵੀ 609 ਲੋਕਾਂ ਨੂੰ ਉਧਰੋਂ ਗ੍ਰਿਫਤਾਰ ਕਰਕੇ ਤੇ ਇੱਧਰ ਭੇਜਿਆ ਜਾ ਰਿਹਾ, ਜਿਹਦੇ ਵਿੱਚ ਹੁਣ ਗੱਲ ਇਹ ਇੰਨੀ ਕੁ ਆ ਜਿਹੜੀ ਬਈ ਹੁਣ ਆਪਾਂ ਕਹਿੰਦੇ ਸਾਡੇ ਪੰਜਾਬੀ ਇੱਧਰੋਂ 30-40 ਲੱਖ ਰੁਪਇਆ ਲਾ ਕੇ ਜਿਹੜੇ ਅਮਰੀਕਾ ਦੇ ਵਿੱਚ ਗਏ ਸੀ, ਤਾਂ ਹੁਣ ਸਾਰੇ ਦੇਸ਼ਾਂ ਨੂੰ ਉਹਨਾਂ ਨੇ ਆਪਾਂ ਕਹਿੰਦੇ ਵੀ ਚੌਕਸ ਕਰਤਾ, ਸਾਰਿਆਂ ਨੂੰ ਡੀਪੋਰਟ ਆਪਾਂ ਕਹਿੰਦੇ ਵੀ ਜਿਵੇਂ ਸਾਡੇ ਵਾਪਸ ਭੇਜੇ ਜਾਣਗੇ ਜਿਹੜੇ ਪ੍ਰਵਾਸੀ ਆ UK ਵਿੱਚੋਂ, ਤੇ ਜਿਹੜਾ ਇੱਕ ਦੇਸ਼ ਦਾ ਨਾਮ ਹੋਰ ਲਿਆ ਇਹਨਾਂ ਨੇ, ਇਹਨਾਂ ਦੇ ਵਿੱਚੋਂ ਵੀ ਤਰ੍ਹਾਂ ਤਰ੍ਹਾਂ ਦੇ ਹੁਣ ਜਿਹੜੇ ਦੇਸ਼, ਜਿਵੇਂ ਆਪਾਂ ਕਹਿੰਦੇ ਇੰਗਲੈਂਡ ਤੇ ਅਮਰੀਕਾ ਦੇ ਵਿੱਚੋਂ ਤਾਂ ਹੁਣ ਆ ਹੀ ਰਹੇ ਆ, ਤਾਂ ਕਈ ਦੇਸ਼ਾਂ ਨੇ ਹੋਰ ਵੀ ਉੱਤਾ ਚੱਕ ਲਿਆ। ਜਿਹੜੇ ਪੰਜਾਬੀ ਸਾਡੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਆ, ਤਾਂ ਉਹਨਾਂ ਨੂੰ ਸਾਰਿਆਂ ਨੂੰ ਵਾਪਸ ਭੇਜਿਆ ਗਿਆ। ਹੁਣ ਬਸ ਜਾਣਕਾਰੀ ਇਹੀ ਆਪਣੇ ਪੰਜਾਬੀਆਂ ਵਾਸਤੇ ਵੀ ਪਹਿਲਾ ਨੰਬਰ ਤਾਂ ਆਪਾਂ ਇਹ ਕਵਾਂਗੇ ਵੀ ਸਾਰੇ ਜਿਹੜਾ ਇਹ ਬਾਹਰ ਜਾਂਦੇ ਆ, ਬਾਹਰ ਜਾਣਾ ਛੱਡ ਦਿਓ ਬਈ, ਕਿਉਂਕਿ ਜਿਹੜਾ ਤੁਸੀਂ 30-40 ਲੱਖ ਰੁਪਇਆ ਲਾਉਣੇ ਆ, ਉਹ ਆਪਦਾ ਇੱਧਰ ਆਪਾਂ ਕੋਈ ਕੰਮਕਾਰ ਕਰ ਸਕਦੇ ਆ। ਉਹਦੇ ਵਿੱਚ 30-40 ਲੱਖ ਰੁਪਇਆ ਬਹੁਤ ਹੋ ਜਾਂਦਾ, ਤਾਂ ਉਹਦੇ ਵਿੱਚ ਆਪਣਾ ਕੋਈ ਇੱਧਰ ਹੀ ਕੰਮਕਾਰ ਕਰ ਲਓ ਵੀ ਜਿਹਦੇ ਵਿੱਚ ਆਪਣੇ ਨਾ ਤਾਂ ਪੰਜਾਬ 'ਚ ਤੁਹਾਨੂੰ ਜਾਣਾ ਪਵੇ, ਤੇ ਨਾਲੇ ਜਿਹੜੇ ਤੁਸੀਂ ਲੰਘਦੇ ਆਗੇ, ਆਹ ਡੌਂਕੀ ਲਾ ਕੇ ਜਾਂਦੇ ਆ ਜਿਹੜੇ ਸਾਡੇ ਨੌਜਵਾਨ ਤੇ ਸਾਡੀਆਂ ਇੱਧਰੋਂ ਮੁੰਡੇ ਕੁੜੀਆਂ ਜਾਂਦੇ ਆ ਬਾਹਰ, ਤੇ ਇਹਨਾਂ ਨਾਲ ਬਹੁਤ ਬੁਰੀ ਤਰ੍ਹਾਂ ਵਰਤਾਵ ਹੁੰਦਾ, ਤਾਂ ਬਹੁਤ ਬੁਰਾ ਹਾਲ ਹੁੰਦਾ ਗਾ। ਉਹ ਤੁਸੀਂ ਸੁਣਿਆ ਹੀ ਆ, ਕਿਉਂਕਿ ਇਹ ਹਾਈਲਾਈਟ ਮੁੱਦਾ ਖਬਰ ਜਿਹੜੀ ਬਣੀ ਆ ਇੱਕ ਸਿੰਗਰ ਕਾਰਨ, ਜਿਹੜਾ ਇਹ ਟਰੰਪ ਆ, ਟਰੰਪ ਦੇ ਉਹਨੇ ਗਾਣੇ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦੱਸਿਆ ਸੀ ਵੀ ਜੱਟਾਂ ਦੇ ਪੁੱਤਾਂ ਨੂੰ ਕੋਈ ਰੋਕ ਸਕੇ ਨਾ ਟਰੰਪ ਬਿੱਲੋ ਦੁੱਕੀ ਤਿੱਕੀ ਤਾਂ ਗੱਲ ਛੱਡ ਦੇ। ਇਹਦੇ ਵਿੱਚ ਉਹ ਸਿੰਗਰ ਨੇ ਸਾਰਿਆਂ ਨੂੰ ਸਿਆਪਾ ਪਾਇਆ ਪਿਆ ਗਾ, ਜਿਹਦੇ ਵਿੱਚ ਹੁਣ ਆਪਾਂ ਗੱਲ ਕਰੀਏ ਘੱਟੋ ਘੱਟ 30 ਤੋਂ ਜ਼ਿਆਦਾ ਜਿਹੜੇ ਪੰਜਾਬੀ ਪਹੁੰਚ ਚੁੱਕੇ ਤੇ ਹਜੇ ਦੋ ਜਹਾਜ਼ ਹੋਰ ਭੇਜਣ ਦੀ ਤਿਆਰੀ 'ਚ ਬੈਠੇ ਆ। ਵੀ ਇੱਕ ਦੇਸ਼ ਤੋਂ ਹੁਣ ਸਾਰੇ ਦੇਸ਼ਾਂ ਦੇ ਵਿੱਚ ਇਹ ਗੱਲ ਛਿੜ ਪਈ, ਤਾਂ ਜਿਹੜੇ ਹੁਣ 30-30, 40 ਲੱਖ ਰੁਪਇਆ ਲਾ ਕੇ ਗਏ ਆ, ਤਾਂ ਹੁਣ ਉਹਨਾਂ ਦਾ ਪੈਸਾ ਇੰਨਾ ਹਰਜਾਨਾ ਭਰੂਗਾ ਕੌਣ, ਜਿਹਦੇ 2-2 ਸਾਲ ਹਜੇ ਰਹਿੰਦੇ ਆ? ਤਾਂ ਜਿਹੜੀ ਇਹ ਸਰਕਾਰ ਨੇ ਨਵਾਂ ਇਹ ਮੋੜ ਲਿਆਤਾ ਗਾ ਜ਼ਿੰਦਗੀ ਦੇ ਵਿੱਚ, ਸਾਰਿਆਂ ਨੂੰ ਪਰੇਸ਼ਾਨੀ, ਜਿਹੜੇ ਜਾ ਕੇ ਬੈਠੇ ਆ ਉਹਨਾਂ ਨੂੰ ਵੀ, ਉਹਨਾਂ ਨੂੰ ਇਹ ਨਹੀਂ ਪਤਾ ਜਿਹੜੇ ਪੱਕੇ ਆ ਕਦੋਂ ਕੱਢ ਦੇਣ, ਤੇ ਜਿਹੜੇ ਸੋਚ ਰਹੇ ਆ ਉਹਨਾਂ ਵਾਸਤੇ ਤਾਂ ਇਹੀ ਆਪਾਂ ਤਾਂ ਅਪੀਲ ਕਰ ਰਹੇ ਆ ਵੀ ਸਾਡੇ ਪੰਜਾਬੀ ਜਿਹੜੇ ਮੁੰਡੇ ਕੁੜੀਆਂ ਬਾਹਰ ਜਾਂਦੇ ਆ, ਇਹ ਬਾਹਰ ਨਾ ਜਾਣ, ਆਪਦਾ ਇੱਧਰ ਹੀ ਕੋਈ ਜਿਹੜਾ ਇੰਨੇ ਰੁਪਈਆ ਖਰਾਬ ਕਰਦੇ 30-40 ਲੱਖ, ਆਪਦਾ ਇੱਧਰ ਹੀ ਕੋਈ ਪੰਜਾਬ ਦੇ ਵਿੱਚ ਰੁਜ਼ਗਾਰ ਛੋਟਾ ਮੋਟਾ ਕਰ ਸਕਦੇ। ਤਾਂ ਜਿਹੜੀਆਂ ਹੁਣ ਗੱਲਾਂ ਹੁਣ ਹੋਰ ਆਈਆਂ ਸਾਹਮਣੇ, ਜਿਹਦੇ ਵਿੱਚ ਘੱਟੋ ਘੱਟ 12 ਏਜੰਟਾਂ ਨੂੰ ਗ੍ਰਿਫਤਾਰ ਕੀਤਾ ਗਿਆ ਗਾ, ਜਿਹੜੇ ਸਾਡੇ ਪੰਜਾਬ ਦੇ ਵਿੱਚ ਇਹਨਾਂ ਨੇ ਆਪਾਂ ਲੋਕਾਂ ਨੂੰ ਕਹਿ ਦਈਏ ਵੀ ਝਾਂਸੇ ਦੇ ਵਿੱਚ ਲੈ ਕੇ ਗੱਪ ਸ਼ੱਪ ਮਾਰ ਕੇ ਕਹਿ ਲਓ, ਜਿਵੇਂ ਵੀ ਲਾ ਲਓ, ਤਾਂ ਮੰਨ ਕੇ ਚਲੋ ਵੀ ਸਾਡੇ ਜਿਹੜੇ ਭੈਣ ਭਰਾ ਜਿੰਨੇ ਵੀ ਜਾਂਦੇ ਆ, ਗੱਪ ਸ਼ੱਪ ਮਾਰ ਕੇ ਇਹਨਾਂ ਨੂੰ ਲੈ ਆਉਂਦੇ ਹੈਗੇ ਝਾਂਸੇ ਦੇ ਵਿੱਚ, ਤੇ ਸਾਡੇ ਪੰਜਾਬੀ ਆ ਜਾਂਦੇ ਆ। ਕਿਵੇਂ ਨਾ ਕਿਵੇਂ ਕਹਿ ਕੇ ਇੱਕ ਵਾਰ ਇਹ ਭੇਜ ਦਿੰਦੇ ਆ, ਉੱਧਰ ਕੰਮ ਮਿਲੇ ਜਾਂ ਨਾ ਮਿਲੇ ਕੋਈ ਪਤਾ ਨਹੀਂ। ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ, ਜਿਵੇਂ ਜਿਹੜੇ ਡੌਂਕੀ ਲਾ ਕੇ ਜਾਂਦੇ ਆ, ਬੁਰੀ ਤਰ੍ਹਾਂ ਫਸ ਜਾਂਦੇ ਆ ਉਹ ਪੁਲਵਾਮਾ ਜੰਗਲ ਦੇ ਵਿੱਚ। ਪੁਲਵਾਮਾ ਜੰਗਲ ਤੁਹਾਨੂੰ ਮੈਂ ਦਿਖਾ ਹੀ ਦਿੰਦਾ, ਪੁਲਵਾਮਾ ਜੰਗਲ ਹੁੰਦਾ ਤਾਂ ਇਹੀ ਆ ਜਿੱਥੇ ਮੈਂ ਖੜ੍ਹਾ। ਵੈਸੇ ਮੈਂ ਅੱਜ ਆ ਰਿਹਾ ਸੀ ਰਿਸ਼ਤੇਦਾਰੀ ਦੇ ਵਿੱਚ, ਕਿਉਂਕਿ ਆਪਣੀ ਉਹ ਲੋਕੇਸ਼ਨ ਹੈ ਨਹੀਂ ਜਿਹੜੀ ਰੋਜ਼ ਵਾਲੀ ਹੁੰਦੀ ਆ। ਅੱਜ ਇਹ ਲੋਕੇਸ਼ਨ ਰਿਸ਼ਤੇਦਾਰੀ ਦੇ ਵਿੱਚ, ਖੇਤਾਂ ਦੇ ਵਿੱਚ ਮੈਂ ਇਹ ਵੀਡੀਓ ਬਣਾ ਰਿਹਾ ਗਾ, ਕਿਉਂਕਿ ਇੱਕ ਪਰਾਂ ਜਿਵੇਂ ਆਪਾਂ ਕਹਿ ਦਈਏ ਸੌਂਗ ਸੂੰਗ ਚੱਲੀ ਜਾਂਦੇ ਸੀ, ਜ਼ਿਆਦਾ ਸ਼ੋਰ ਸੀ ਤੇ ਖੇਤਾਂ 'ਚ ਆਉਣਾ ਪੈ ਗਿਆ। ਤੇ ਆਹ ਆਪਣੀ ਘਰ ਵਾਲੀ ਲੋਕੇਸ਼ਨ ਨਹੀਂ, ਅੱਜ ਕਿਤੇ ਗਏ ਸੀ ਆਪਣਾ ਸਿਸਟਰ ਕੋਲੇ ਰਿਸ਼ਤੇਦਾਰੀ 'ਚ। ਤਾਂ ਜਿਹੜਾ ਕਿ ਆਪਾਂ ਸਮਾਂ ਜਿਹੜੇ ਥੋੜ੍ਹਾ ਜਿਹਾ ਸਮਾਂ ਕੱਢ ਕੇ ਤੁਹਾਨੂੰ ਜਾਣਕਾਰੀ ਇਹ ਜ਼ਰੂਰ ਭੇਜਣੀ ਸੀ, ਕਿਉਂਕਿ ਇਹ ਹਾਈਲਾਈਟ ਮੁੱਦਾ ਜੋ ਖਬਰ ਬਣੀ ਹੋਈ ਆ, ਇਹ ਹੁਣ ਦੀ ਇਹ 2 ਕੁ ਘੰਟਿਆਂ ਦੀ ਖਬਰ ਆ, ਜਿਹਦੇ ਵਿੱਚ 12 ਏਜੰਟ ਗ੍ਰਿਫਤਾਰ ਕੀਤੇ ਗਏ ਆ। ਤੇ ਜਿਹੜਾ ਕਿ ਇਹ ਨਵਾਂ UK ਨੇ ਤੇ ਬ੍ਰਿਟੇਨ ਨੇ ਇਹ ਨਵਾਂ ਜਿਹੜਾ ਮੁੱਦਾ ਚੱਕਿਆ, ਉੱਥੋਂ ਵੀ ਪ੍ਰਵਾਸੀਆਂ ਨੂੰ ਵਾਪਸ ਭੇਜਿਆ ਜਾਂਦਾ। ਚਲੋ ਜੀ, ਖਾਸ ਕਰਕੇ ਜਿਹੜੀ ਅੱਜ ਦੀ ਆਪਣੀ ਪੰਜਾਬੀਆਂ ਨੂੰ ਜੋ ਆਪਣਾ ਵਿਚਾਰ ਸਾਂਝੇ ਕੀਤੇ ਆ, ਜਿਹੜੇ ਕਿ ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਸਾਡੇ ਪੰਜਾਬੀ ਜਾਂਦੇ ਆ, ਤਾਂ ਉਹਨਾਂ ਨਾਲ ਬਹੁਤ ਇੱਕ ਬੁਰਾ ਹਸ਼ਰ ਹੁੰਦਾ। ਨਾਲ ਤਾਂ 30-30, 40 ਲੱਖ ਰੁਪਇਆ ਜਿਹੜਾ ਇਹਨਾਂ ਦਾ ਬਰਬਾਦ ਹੋ ਜਾਂਦਾ ਤੇ ਨਾਲੇ ਉੱਧਰੋਂ ਕੱਢ ਦਿੱਤੇ ਜਾਂਦੇ ਆ। ਚਲੋ ਜੀ, ਖਾਸ ਕਰਕੇ ਫਿਰ ਤੋਂ ਕਹਿਣੇ ਆ, ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।